ਇੱਕ ਚੀਜ਼ ਦਾ ਕੱਲ੍ਹ ਧਿਆਨ ਰੱਖਿਓ, ਜੇ ਤੁਸੀਂ ਜਾਣਾ ਨਾ ਚੌਥੇ ਤੇ, ਜੇ ਤੁਹਾਨੂੰ ਕੋਈ ਸਬੂਤ ਮਿਲ ਜੇ ਨਾ ਉੱਥੇ, ਤੇ ਫੇਰ ਬਹੁਤ ਵਧੀਆ। ਫੋਨ ਮਿਲ ਜੇ ਨਾ ਕੁੜੀ ਦਾ, ਤੇ ਇਹ ਐਪ ਦੇ ਵਿੱਚ ਹੋ ਸਕਦਾ ਕਿਤੇ ਸਬੂਤ ਨਿਕਲ ਆਉਣ।
ਫੋਨ ਨੂੰ ਪਰਾਂ ਸੁੱਟ। ਐ ਫੋਨ 'ਚੋਂ ਕੀ ਫੋਟੋਆਂ ਵੇਖਣੀਆਂ ਵਾ?
ਇਕੱਲੇ ਹੀ ਆ ਜਿਓ ਤੇ ਇੰਨੀ ਗੱਲ ਇਹਨਾਂ ਨੂੰ ਕਹਿ ਦਿਓ ਵੀ ਮੈਂ ਦੀਪ ਨੂੰ ਨਾਲ ਲੈ ਕੇ ਜਾਣਾ ਆ।
ਇਹ ਨਾ ਮੁੜ ਕੇ ਇਹਨਾਂ ਦੇ ਘਰ ਦੀ ਅੱਗ ਕਿਤੇ ਸਾਨੂੰ ਹੀ ਲਪੇਟ ਕੇ ਬਹਿ ਜੇ ਨਾਲ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜਦੋਂ ਤੁਸੀਂ ਕਹੋਗੇ ਮੈਂ ਤੁਹਾਡੇ ਕੋਲ ਪਹੁੰਚ ਜਾਊਂਗਾ। ਠੀਕ ਹੈ, ਕੋਈ ਨਹੀਂ, ਕੋਈ ਨਹੀਂ, ਦੱਸ ਦਿਓ ਤੁਸੀਂ ਟਾਈਮ, ਜਿੰਨੇ ਕੁ ਵਜੇ ਆਖੋ ਤੁਸੀਂ ਓਨੇ ਵਜੇ ਆਪਾਂ ਪਹੁੰਚ ਜਾਵਾਂਗੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਹੋਰ ਜੋਬਨ?
ਵਧੀਆ, ਠੀਕ ਠਾਕ। ਕਰ ਲਓ, ਕਰ ਲਓ, ਗੱਲ ਕਰ ਲਓ ਕੋਈ ਨੀ।
ਕੋਈ ਨਹੀਂ, ਬਾਅਦ ਚ ਕਰ ਲੈਣਾ। ਮੈਂ ਤੁਹਾਨੂੰ 5 ਮਿੰਟ ਬਾਅਦ ਕਾਲ ਕਰਦਾ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਹੈ, ਠੀਕ ਹੈ।
ਮੈਂ ਕਿਹਾ ਪੋਸਟਮਾਰਟਮ ਦਾ ਕੁਛ ਲੱਗਾ ਪਤਾ?
ਅਜੇ ਬਾਊ 5-7 ਦਿਨ ਲੱਗ ਜਾਣੇ ਆ ਤੇ ਇਹ ਰਿਪੋਰਟ ਜਿਹੜੀ ਹੈ ਨਾ, ਥੋੜ੍ਹਾ ਸਮਾਂ ਲੱਗ ਜਾਂਦਾ ਹੁੰਦਾ ਤੇ ਭੋਗ ਤੋਂ ਬਾਅਦ ਵਿੱਚ ਰਿਪੋਰਟ ਆ ਜਾਣੀ ਆ।
ਮੈਂ ਕਹਿਣ ਡਿਆ ਸੀ ਵੀ ਤੁਸੀਂ ਮਾੜੀ ਮੋਟੀ ਗੱਲਬਾਤ ਕਰਦੇ ਰਹਿਓ, ਕੋਈ ਰਿਪੋਰਟ ਦੇ ਵਿੱਚ ਨਾ ਕੁਛ ਬਦਲਾਅ ਕਰ ਦੇਣ।
ਰਿਪੋਰਟ ਦੇ ਵਿੱਚ ਬਦਲਾਅ ਨਹੀਂ ਹੁੰਦਾ, ਕੋਈ ਗੱਲ ਨਹੀਂ, ਤੂੰ ਚਿੰਤਾ ਨਹੀਂ ਕਰਨੀ। ਡਾਕਟਰਾਂ ਨੇ ਥੋੜ੍ਹੀ ਕੀਤਾ ਬਦਲਾਅ ਇਹ ਚੀਜ਼ 'ਚ ਨਹੀਂ ਕਰਨਾ, ਠੀਕ ਹੈ?
ਠੀਕ ਆ।
ਤੇ ਜੇ ਬਦਲਾਅ ਹੋਰ ਕਿਸੇ ਸਹਾਰੇ ਦੀ ਲੋੜ ਪਵੀ ਤੁਹਾਨੂੰ, ਪੁਲਿਸ ਪ੍ਰਸ਼ਾਸਨ ਦੀ ਲੋੜ ਹੈ, ਸਾਰੇ ਪਾਸੇ ਸੈੱਲ ਹੈਗੇ ਨੇ, ਬੜੀ ਕਿਰਪਾ ਸੱਚੇ ਪਾਤਸ਼ਾਹ ਦੀ। ਤੇ ਕਰ ਲਾਂਗੇ, ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ, ਮੁਲਾਜ਼ਮਾਂ ਨਾਲ ਵੀ ਗੱਲ ਕਰ ਲਾਂਗੇ।
ਠੀਕ ਆ। ਮੈਨੂੰ ਤੇ ਇਹ ਸੀਗਾ, ਮੈਂ ਕਿਹਾ ਚੱਲ ਇਹ ਆ ਵੀ ਕੁੜੀ ਨੂੰ ਇਨਸਾਫ ਮਿਲ ਜੇ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਮੈਨੂੰ।
ਮੈਂ ਕਿਹਾ ਸਾਰੇ ਵਕੀਲ ਯਾਰ ਨੇ ਆਪਣੇ, ਤੇ ਕੇਸ ਵੀ ਵਧੀਆ ਤਰੀਕੇ ਨਾਲ ਲੜਾਂਗੇ। ਤੇ ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ। ਜੇ ਮੇਰੇ ਤੇ ਭਰੋਸਾ ਵਾ ਨਾ ਇਸ ਗੱਲ ਦਾ, ਤੇ ਫਿਰ ਪਿੱਠ ਨਹੀਂ ਮੈਂ ਲੱਗਣ ਦਿੰਦਾ ਕਿਸੇ ਗੱਲੋਂ ਤੁਹਾਡੀ।
ਠੀਕ ਆ ਜੀ। ਇੱਕ ਚੀਜ਼ ਮੈਂ ਹੋਰ ਕਹਿਣੀ ਵੀ ਅਸੀਂ ਨਾ ਕੱਲ੍ਹ ਜਾਣਾ ਵਾ ਚੌਥੇ ਤੇ, ਕੱਲ੍ਹ ਚੌਥਾ ਵਾ ਤੇ ਅਸੀਂ ਫਿਰ ਹੋ ਆਈਏ। ਮੇਰਾ ਤਾਂ ਥੋੜ੍ਹੇ ਜੀ ਖੜਾਂਗੇ, ਜ਼ਿਆਦਾ ਜੀ ਨਹੀਂ ਖੜਦੇ।
ਜਾਓ, ਹੋ ਜਾਣਾ ਹੀ ਪੈਣਾ, ਜਾਓ। ਇੱਕ ਚੀਜ਼ ਦਾ ਕੱਲ੍ਹ ਧਿਆਨ ਰੱਖਿਓ, ਜੇ ਤੁਸੀਂ ਜਾਣਾ ਨਾ ਚੌਥੇ ਤੇ, ਤੇ ਇੱਕ ਚੀਜ਼ ਦਾ ਥੋੜ੍ਹਾ ਧਿਆਨ ਰੱਖਿਓ ਕਿ ਜੇ ਤੁਹਾਨੂੰ ਕੋਈ ਸਬੂਤ ਮਿਲ ਜੇ ਨਾ ਉੱਥੇ, ਤੇ ਫੇਰ ਬਹੁਤ ਵਧੀਆ ਕੇਸ ਜਿਹੜਾ ਨਾ ਛੇਤੀ ਟਰੇਸ ਹੋ ਜਾਊਗਾ, ਫਿਰ ਆਪਣੇ ਹੱਕ 'ਚ ਜ਼ਿਆਦਾ ਛੇਤੀ ਹੋਏਗਾ। ਤੇ ਉਹ ਚੀਜ਼ ਦਾ ਥੋੜ੍ਹਾ ਧਿਆਨ ਰੱਖਿਓ ਵੀ ਜੇ ਸਾਨੂੰ ਕੋਈ ਸਬੂਤ ਕੁੜੀ ਦਾ ਮਿਲ ਜੇ।
ਠੀਕ ਆ ਭਾਜੀ, ਅਸੀਂ ਰੱਖਾਂਗੇ ਧਿਆਨ ਇਹ ਚੀਜ਼ ਦਾ।
ਪਰ ਇੱਕ ਗੱਲ, ਤੁਹਾਨੂੰ ਕਦੀ ਕੁੜੀ ਨੇ ਨਹੀਂ ਕਿਹਾ ਕਿ ਮੈਨੂੰ ਇੰਨਾ ਇਹ ਤੰਗ ਪਰੇਸ਼ਾਨ ਕਰਦਾ ਮੇਰਾ ਸਹੁਰਾ ਪਰਿਵਾਰ, ਕਿਸੇ ਗੱਲ ਦੀ ਕੋਈ ਤੁਹਾਨੂੰ ਕੋਈ ਦੱਸਿਆ ਤਾਂ ਹੋਊਗਾ ਥੋੜ੍ਹਾ ਬਹੁਤਾ ਕੁਛ?
ਭਾਜੀ, ਦੱਸਦੀ ਰਹੀ ਆ।
ਅੱਛਾ।
ਸਾਨੂੰ ਇਹ ਸੀਗਾ ਵੀ ਗੱਡੀ ਕਰਕੇ ਤੰਗ ਕਰਦੇ ਆ।
ਠੀਕ ਹੈ।
ਗੱਡੀ ਦੀ ਅਸੀਂ ਤਿਆਰੀ ਕਰਨ ਡਏ ਹਾਂ, ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਕੀ ਆਇਆ ਕੀ ਨਹੀਂ, ਤੇ ਕੁੜੀ ਨਾਲ ਉਹਨਾਂ ਨੇ ਇਹ ਕੰਮ ਕਰਤਾ। ਸਾਨੂੰ ਪਹਿਲਾਂ ਪਤਾ ਹੁੰਦਾ ਤਾਂ ਅਸੀਂ ਸਬੂਤ ਰੱਖਦੇ।
ਬਿਲਕੁਲ, ਬਿਲਕੁਲ।
ਉਹਨੇ ਵੀ ਸਾਨੂੰ ਸਿੱਧਾ ਮੂੰਹੋਂ ਮੂੰਹ ਹੀ ਦੱਸਣਾ, ਜਦੋਂ ਇੱਕ ਦੋ ਵਾਰੀ ਸਾਡੇ ਕੋਲ ਆਈ ਆ, ਉਦੋਂ ਦੱਸਿਆ ਸਾਨੂੰ ਉਹਨੇ।
ਠੀਕ ਹੈ।
ਇੱਕ ਨਾ ਮੈਂ ਆਹ ਮੈਸੇਜ ਉਹਨੇ ਮੈਨੂੰ ਕੀਤਾ ਸੀਗਾ, ਮੈਂ ਤੁਹਾਨੂੰ ਵਿਖਾਉਣਾ ਸੀ, ਬੜੇ ਚਿਰ ਦਾ ਮੈਂ ਸੋਚਣ ਡਿਆ ਸੀਗਾ।
ਦਿਖਾਓ।
ਮੈਂ ਕਿਹਾ ਨਾ ਉਹਨੇ ਮੈਨੂੰ ਮੈਸੇਜ ਕੀਤਾ ਸੀ ਤੇ ਲਿਖਿਆ ਵਾ ਐਪ ਲੌਕ ਪਾਸਵਰਡ, ਆਹ ਕੀ ਚੀਜ਼ ਹੈ ਭਲਾ?
ਇਹਦਾ ਮਤਲਬ ਹੁੰਦਾ ਕਿ ਇਹ ਐਪ, ਇਹਦੇ ਵਿੱਚ ਫੋਟੋਆਂ ਤੇ ਵੀਡੀਓ ਸਾਡੀਆਂ ਸਾਰੀਆਂ ਐਪ ਦੇ ਵਿੱਚ ਹੁੰਦੀਆਂ ਨੇ।
ਅੱਛਾ।
ਤੇ ਇਹ ਐਪ ਇੱਕ ਸਾਡੀ ਮਦਦ ਕਰ ਸਕਦਾ, ਜੇ ਸਾਨੂੰ ਫੋਨ ਮਿਲ ਜੇ ਨਾ ਕੁੜੀ ਦਾ, ਤੇ ਇਹ ਐਪ ਦੇ ਵਿੱਚ ਹੋ ਸਕਦਾ ਕਿਤੇ ਸਬੂਤ ਨਿਕਲ ਆਉਣ ਜਾਂ ਕੁੜੀ ਨੇ ਇਹਦੇ ਵਿੱਚੋਂ ਚੀਜ਼ਾਂ ਡਿਲੀਟ ਨਹੀਂ ਹੁੰਦੀਆਂ।
ਅੱਛਾ।
ਤੇ ਇਹਦੇ ਵਿੱਚ ਫੋਟੋਆਂ ਤੇ ਵੀਡੀਓ ਸਾਨੂੰ ਮਿਲ ਸਕਦੀਆਂ। ਕੋਸ਼ਿਸ਼ ਕਰੋ ਕਿ ਕੁੜੀ ਦਾ ਫੋਨ ਜੇ ਤੁਹਾਡੇ ਹੱਥ ਲੱਗ ਜੇ ਨਾ, ਤੇ ਸਾਰਾ ਮਸਲਾ ਹੀ ਹੱਲ ਹੋ ਜਾਊਗਾ ਸਾਰਾ।
ਮੈਂ ਫਿਰ ਇਦਾਂ ਕਰਦਾ, ਮੈਂ ਜੋਤ ਨੂੰ ਕਹਿਣਾ ਵਾ।
ਕਰੋ।
ਉਹਨੂੰ ਕਹੂੰਗਾ ਵੀ ਕੱਲ ਤੁਸੀਂ ਜਾਣਾ ਨਾ, ਕਿਉਂਕਿ ਹੁਣ ਅਸੀਂ ਤਾਂ ਬਾਹਰ ਬੈਠੇ ਰਹਿਣਾ, ਬੰਦਿਆਂ ਦਾ ਕੰਮ ਤੇ ਹੈ ਨਹੀਂ।
ਬਿਲਕੁਲ, ਬਿਲਕੁਲ।
ਇਹਨਾਂ ਨੂੰ ਕਹੂੰਗਾ ਵੀ ਬਹਾਨੇ ਨਾਲ ਅੰਦਰ ਜਾ ਕੇ ਨਾ ਤੇ ਰੁਪਿੰਦਰ ਦਾ ਫੋਨ ਕਿਤੇ ਹੱਥਾਂ 'ਚ ਲਿਆਓ।
ਕਿਸੇ ਤਰੀਕੇ ਨਾਲ ਫੋਨ ਹੱਥ 'ਚ ਕਰ ਲਓ, ਕੇਸ ਨੂੰ ਟਰੇਸ ਕਰਨਾ ਬਾਕੀ ਮੇਰੇ ਤੇ ਛੋੜ ਦਿਓ। ਤੁਸੀਂ ਫੋਨ ਕਿਸੇ ਤਰੀਕੇ ਨਾਲ ਲੈ ਕੇ ਆਓ ਕੁੜੀ ਦਾ, ਤੇ ਬਸ ਬਾਕੀ ਸਮਝ ਲਓ ਤੁਹਾਡਾ ਮਸਲਾ ਹੱਲ ਹੋ ਗਿਆ ਸਾਰਾ। ਸਮਝ ਲਓ ਕੇਸ ਹੀ ਟਰੇਸ ਹੋ ਗਿਆ ਜੇ ਫੋਨ ਆਦੇ ਹੱਥ 'ਚ ਆ ਗਿਆ।
ਠੀਕ, ਕਿੱਥੇ ਚਲ ਗਿਆ? ਪਾਸਵਰਡ ਪਤਾ ਨਹੀਂ ਕਿਹੜਾ ਵਾ ਇਹਦਾ, ਖੁੱਲਣ ਨਹੀਂ ਗਾ ਡਿਆ। ਅੱਗੇ ਤੇ 2525 ਸੀ ਇਹਦਾ, ਉਹ ਲੱਗਣ ਨਹੀਂ ਡਿਆ। ਇਦਾਂ ਕਰਨਾ, ਮੰਮੀ ਨੂੰ ਪੁੱਛਣਾ ਭਲਾ ਕਿ ਤੁਹਾਨੂੰ ਪਤਾ ਇਹਦੇ ਪਾਸਵਰਡ ਦਾ। ਹੋ ਸਕਦਾ ਮੰਮੀ ਨੂੰ ਪਤਾ ਹੋਵੇ, ਮੰਮੀ ਨੂੰ ਪੁੱਛਣਾ ਜਾ ਕੇ ਭਲਾ। ਮੰਮੀ, ਕੀ ਡੇ ਜੇ ਕਰਨ?
ਕਰਨਾ ਕੀ ਆ ਨਾ, ਮਿਰਚਾਂ ਦੀਆਂ ਡੰਡੀਆਂ ਜਿਹੀਆਂ ਤੋੜਨ ਡਈ ਸੀ।
ਤੇ ਉਹ ਨਾ, ਮੈਂ ਤੁਹਾਡੇ ਵੱਲ ਆਇਆ ਸੀ, ਆ ਰੁਪਿੰਦਰ ਦੇ ਫੋਨ ਦਾ ਪਾਸਵਰਡ ਪਤਾ ਤੁਹਾਨੂੰ?
ਨਹੀਂ ਪੁੱਤ, ਮੈਨੂੰ ਤੇ ਨਹੀਂ ਪਤਾ। ਨਾਲੇ ਉਹਦਾ ਫੋਨ ਮੈਂ ਕੀ ਕਰਨਾ ਸੀ, ਕਦੀ ਲੋੜ ਹੀ ਨਹੀਂ ਪਈ। ਸੰਦੀਪ ਨੂੰ ਭਾਵੇਂ ਪਤਾ ਹੋਵੇ।
ਤੁਹਾਨੂੰ ਨਹੀਂ ਪਤਾ?
ਨਹੀਂ, ਮੈਨੂੰ ਨਹੀਂ ਪਤਾ। ਤੇ ਤੂੰ ਫੋਨ ਕੀ ਕਰਨਾ ਵਾ? ਪਰਾਂ ਸੁੱਟ ਇਹਨੂੰ।
ਫੋਨ ਮੈਂ ਕੀ ਕਰਨਾ ਸੀ, ਮੈਂ ਤੇ ਵਿਆਹ ਦੀਆਂ ਫੋਟੋਆਂ ਵੇਖਣੀਆਂ ਸੀ ਵਿੱਚੋਂ। ਇਹਦੇ ਵਿੱਚ ਹੀ ਸਾਡੇ ਵਿਆਹ ਦੀਆਂ ਫੋਟੋਆਂ।
ਲੈ ਦੱਸ, ਤੂੰ ਫੋਨ ਚੋਂ ਜੋ ਵੇਖਣੀਆਂ ਵਾ, ਐਲਬਮ ਪਈ ਆ। ਤੇ ਨਾਲੇ ਹੁਣ ਉਹਦੀਆਂ ਹੀ ਫੋਟੋਆਂ ਵੇਖੀ ਜਾਣੀਆਂ ਵਾ। ਤੈਨੂੰ ਮੈਂ ਕਿੰਨੀ ਵਾਰਾਂ ਕਿਹਾ ਵਾ, ਇਹ ਗੱਲ ਜਿਹੜੀ ਆਪਣੇ ਦਿਮਾਗ ਚੋਂ ਕੱਢ ਦੇ। ਪੁੱਤ, ਤੂੰ ਵੀ ਮੇਰੀ ਗੱਲ ਨਹੀਂ ਸੁਣਦਾ।
ਉਹ ਮੰਮੀ, ਮੈਂ ਕਿਹੜਾ ਚੇਚਾ ਲੱਭਣ ਡਿਆ ਸੀ ਫੋਨ, ਉਹ ਤੇ ਗੱਡੀ ਦੀ ਚਾਬੀ ਲੱਭਣ ਡਿਆ ਸੀ ਤੇ ਗਾੜੀ ਆ ਆ ਗਿਆ, ਤਾਂ ਕਰਕੇ ਤੁਹਾਨੂੰ ਮੈਂ ਪੁੱਛਣ ਆ ਗਿਆ ਵੀ ਚੱਲ ਫੋਟੋਆਂ ਵੇਖ ਲੈਣਾ ਪੁਰਾਣੀਆਂ ਇਹਦੇ ਵਿੱਚ।
ਲਵਲੀ, ਫੋਨ ਨੂੰ ਪਰਾਂ ਸੁੱਟ। ਐ ਫੋਨ 'ਚੋਂ ਕੀ ਫੋਟੋਆਂ ਵੇਖਣੀਆਂ ਵਾ? ਗਾੜੀ ਨਾ ਨਵੀਂ ਜ਼ਿੰਦਗੀ ਬਾਰੇ ਸੋਚ ਵੀ ਕੀ ਕਰਨਾ ਹੁਣ।
ਚਲੋ ਮੰਮੀ, ਮੈਂ ਸੰਦੀਪ ਨੂੰ ਪੁੱਛ ਲੈਣਾ ਵਾ, ਕੀ ਪਤਾ ਉਹਨੂੰ ਪਤਾ ਹੋਵੇ।
ਉਹਨੂੰ ਕਿੱਥੋਂ ਪਤਾ ਹੋਣਾ ਵਾ?
ਇਹ ਮੁੰਡੇ ਦਾ ਤੇ ਨਾ ਦਿਮਾਗ ਹੀ ਖਰਾਬ ਹੋ ਗਿਆ ਵਾ। ਹੁਣ ਫੋਨ ਲੱਭ ਗਿਆ ਵਾ ਇਹਨੂੰ। ਮੇਰਾ ਇਰਾਦਾ ਸੀ ਇਹਦੇ ਕੋਲ ਫੋਨ ਸਗੋਂ ਫੜ ਹੀ ਲੈਂਦੀ। ਇਹ ਵੀ ਸ਼ਦਾਈ ਆ, ਜੇ ਹੁਣ ਇਹਨੇ ਪਾਸਵਰਡ ਖੋਲ ਲਿਆ, ਫਿਰ ਫੋਟੋਆਂ ਵੇਖੂਗਾ, ਦੁਖੀ ਹੋਊਗਾ ਵੇਖ ਵੇਖ ਕੇ। ਮੈਂ ਤੇ ਇਹੋ ਆਨੀ ਸੰਦੀਪ ਨੂੰ ਵੀ ਰੱਬ ਕਰਕੇ ਨਾ ਹੀ ਪਤਾ ਹੋਵੇ ਤੇ ਨਾ ਹੀ ਖੁੱਲੇ ਫੋਨ।
ਜੋਤ, ਜੋਤ।
ਹਾਂਜੀ।
ਗੱਲ ਸੁਣੋ ਇੱਕ ਮਿੰਟ।
ਹਾਂਜੀ।
ਇੱਥੇ ਬੈਠੋ। ਮੈਂ ਨਾ ਗਿਆ ਸੀ ਬਲਜੀਤ ਭਾਜੀ ਵੱਲ ਅੱਜ।
ਹਾਂਜੀ, ਤੁਸੀਂ ਦੱਸਿਆ ਸੀ ਵੀ ਜਾਣਾ।
ਠੀਕ ਆ। ਤੇ ਮੈਂ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ। ਮੈਂ ਕਿਹਾ ਤੁਸੀਂ ਗੱਲਬਾਤ ਕਰਦੇ ਰਹੋ ਬੰਦਿਆਂ ਨਾਲ।
ਅੱਛਾ।
ਕਹਿੰਦੇ ਤੂੰ ਬਿਲਕੁਲ ਫਿਕਰ ਨਾ ਕਰ, ਇਹ ਨਹੀਂ ਵੀ ਸਾਡੇ ਹੱਥੋਂ ਕੰਮ ਬਾਹਰ ਹੋ ਜਾਊਗਾ, ਵਧੀਆ ਕੰਮ ਕਰਾਂਗੇ ਕਹਿੰਦੇ। ਦੂਜੀ ਗੱਲ ਉਹਨਾਂ ਮੈਨੂੰ ਦੱਸੀ ਆ, ਹਰਪਿੰਦਰ ਨੇ ਨਾ ਮੈਨੂੰ ਵਾਹਵਾ ਚਿਰ ਪਹਿਲਾਂ ਇੱਕ ਐਪ ਲੌਕ ਦਾ ਪਾਸਵਰਡ ਘੱਲਿਆ ਸੀ।
ਅੱਛਾ।
ਤੇ ਮੈਨੂੰ ਪਤਾ ਨਹੀਂ ਵੀ ਉਹ ਕੀ ਚੀਜ਼ ਆ। ਭਾਜੀ ਨੇ ਅੱਜ ਦੱਸਿਆ, ਕਹਿੰਦੇ ਉਹਦੇ ਵਿੱਚ ਫੋਟੋਆਂ ਤੇ ਵੀਡੀਓ ਸੇਵ ਕਰ ਸਕਦੇ ਆਪਾਂ। ਤੇ ਇਹ ਆ ਵੀ ਜੇ ਰੁਪਿੰਦਰ ਦਾ ਫੋਨ ਸਾਡੇ ਹੱਥ 'ਚ ਆ ਜੇ ਨਾ, ਫੇਰ ਹੋ ਸਕਦਾ ਵੀ ਉਹ 'ਚ ਕੁਛ ਸਾਨੂੰ ਮਿਲ ਜੇ। ਕਿਉਂ ਪਾਸਵਰਡ ਉਹਨੇ ਉਦਾਂ ਕੱਲੀ ਘੱਲਣਾ ਸੀ ਮੈਨੂੰ।
ਬਿਲਕੁਲ।
ਤੁਸੀਂ ਪਤਾ ਕੀ ਕਰਨਾ ਹੁਣ, ਵੇਖੋ ਬੰਦਿਆਂ ਨੇ ਤੇ ਬਾਹਰ ਹੀ ਬੈਠੇ ਹੋਣਾ। ਤੁਸੀਂ ਬੀਬੀਆਂ ਬੀਬੀਆਂ ਅੰਦਰ ਜਾ ਕੇ ਨਾ, ਠੀਕ ਆ, ਮੰਮੀ ਨੂੰ ਨਾਲ ਲੈ ਜਿਓ ਤੇ ਆਪ ਚੱਲ ਜਿਓ ਨਾਲ, ਤੇ ਪਰਮੀਤ ਨੂੰ ਬੇਸ਼ੱਕ ਲੈ ਜਿਓ, ਕਿਉਂ ਤੁਸੀਂ ਬਹਾਨੇ ਨਾਲ ਜਾ ਸਕਦੇ ਜੇ। ਤੇ ਤੁਸੀਂ ਉੱਥੇ ਨਾ ਵੇਖਿਓ, ਜੇ ਕਿਤੇ ਰੁਪਿੰਦਰ ਦਾ ਫੋਨ ਹੋਵੇ ਨਾ, ਮੈਨੂੰ ਲੱਗਦਾ ਉਹਨਾਂ ਨੂੰ ਪਤਾ ਨਹੀਂ ਲੱਗਾ ਅਜੇ ਤੱਕ। ਤੇ ਜੇ ਫੋਨ ਮਿਲ ਜੇ ਸਾਨੂੰ ਤੇ ਫੇਰ ਤੇ ਕੁੜੀ ਨੂੰ ਇਨਸਾਫ ਮਿਲ ਜਾਊਗਾ।
ਗੱਲ ਤੇ ਤੁਹਾਡੀ ਠੀਕ ਹੈ।
ਤੁਸੀਂ ਹੁਣ ਇਹ ਕੰਮ ਕਰਨਾ ਜ਼ਰੂਰ, ਮੰਮੀ ਨੂੰ ਵੀ ਸਮਝਾ ਦਿਓ, ਕਹੋ ਵੀ ਜਿੰਨਾ ਵੱਧ ਤੋਂ ਵੱਧ ਟਾਈਮ ਅੰਦਰ ਮਿਲ ਜੇ ਨਾ ਤੁਹਾਨੂੰ ਬਹਿਣ ਨੂੰ, ਉਨਾ ਵਧੀਆ।
ਹਾਂ, ਚੱਲ ਇਹ ਆ ਵੀ ਜੇ ਫੋਨ ਸਾਡੇ ਹੱਥ ਲੱਗ ਜੇ ਤੇ ਸਾਰੇ ਕੰਮ ਸੌਖੇ ਹੋ ਜਾਣੇ।
ਹਾਂ। ਬਿਲਕੁਲ।
ਪਤਾ ਨਹੀਂ ਉਹਦੇ ਵਿੱਚ ਕੀ ਕੁਝ ਹੋਊਗਾ, ਤੇ ਜੇ ਉਹਨਾਂ ਦੇ ਹੱਥ ਲੱਗ ਗਿਆ ਤੇ ਜੋ ਕੁਝ ਸਾਡੇ ਹੱਥ ਆਇਆ ਉਹ ਵੀ ਚਲ ਜਾਣਾ।
ਨਹੀਂ, ਮੈਨੂੰ ਲੱਗਦਾ ਵਾ ਵੀ ਹੁਣ ਗੱਲ ਬਣ ਜਾਣੀ ਆ। ਉਹਦੇ ਵਿੱਚ ਜ਼ਰੂਰ ਸਬੂਤ ਹੋਏਗਾ ਕੋਈ ਨਾ ਕੋਈ ਇਹੋ ਜਿਹਾ, ਜਿਹੜਾ ਕੁੜੀ ਨੇ ਮੈਨੂੰ ਪਾਸਵਰਡ ਘੱਲਣਾ ਤੇ ਘੱਲਣਾ ਨਹੀਂ ਉਹਨੇ।
ਚਲੋ ਕੋਈ ਨਹੀਂ, ਇੱਕ ਨਵੀਂ ਉਮੀਦ ਤੇ ਜਾਗੀ ਹੈ ਇਨਸਾਫ ਦੀ। ਨਹੀਂ ਤੇ ਅਸੀਂ ਤੇ ਸਾਰਾ ਕੁਝ ਠੱਪ ਹੀ ਕਰਕੇ ਬਹਿ ਗਏ।
ਤੁਸੀਂ ਐਂ ਕੰਮ ਕਰੋ, ਮੰਮੀ ਨਾਲ ਕਰੋ ਗੱਲ, ਕਹੋ ਵੀ ਜਦੋਂ ਕੱਲ ਅਸੀਂ ਜਾਣਾ ਨਾ, ਆਪਣੇ ਆਪ ਨੂੰ ਬੜਾ ਸੰਭਾਲ ਕੇ ਰੱਖਣਾ ਵਾ, ਕੋਈ ਗੱਲਬਾਤ ਨਹੀਂ ਉੱਥੇ ਕਰਨੀ ਵਾਧੂ।
ਠੀਕ ਹੈ।
ਠੀਕ ਹੈ ਨਾ? ਇੱਕ ਵਾਰੀ ਇਹ ਫੋਨ ਸਾਡੇ ਹੱਥ 'ਚ ਆ ਜੇ ਨਾ, ਉਹ ਅਸੀਂ ਵੇਖ ਲਈਏ ਖੋਲ ਕੇ, ਫਿਰ ਵੇਖਾਂਗੇ ਕੀ ਬਣਦਾ।
ਕੋਈ ਨਹੀਂ, ਮੈਂ ਕਰਦੀ
ਕਰੋ, ਮੰਮੀ ਨਾਲ ਗੱਲ ਕਰੋ। ਚੱਲ ਆ ਵੀ ਵਧੀਆ ਵਾ, ਮਹਾਰਾਜ ਨੇ ਕੋਈ ਟਣੀ ਤੇ ਨੀਵੀਂ ਕੀਤੀ ਹੈ ਨਾ। ਚਲੋ ਫੋਨ ਸਾਡੇ ਕੋਲ ਆ ਜੇ ਤੇ ਕੁੜੀ ਨੂੰ ਇਨਸਾਫ ਮਿਲ ਜੇ, ਹੋਰ ਨਹੀਂ ਕੁਝ ਵੀ ਚਾਹੀਦਾ ਹੈਗਾ।
ਸੰਦੀਪ।
ਹਾਂਜੀ ਭਾਜੀ।
ਆਹ ਰੁਪਿੰਦਰ ਦਾ ਵਾ ਫੋਨ, ਤੇ ਇਹਦਾ ਪਾਸਵਰਡ ਪਤਾ ਤੈਨੂੰ?
ਨਹੀਂ, ਮੈਨੂੰ ਤਾਂ ਨਹੀਂ ਪਤਾ ਪਾਸਵਰਡ ਦਾ।
ਉਹ ਮੰਮੀ ਕਹਿਣ ਡੇ ਆ ਵੀ ਤੁਹਾਨੂੰ ਪਤਾ ਵਾ।
ਮੈਨੂੰ ਕਦੀ ਫੋਨ ਫੜਾਇਆ ਹੀ ਨਹੀਂ ਉਹਨੇ, ਤੇ ਮੈਨੂੰ ਕਿੱਥੋਂ ਪਤਾ ਹੋਣਾ ਵਾ? ਨਾਲੇ ਫੋਨ ਕੀ ਕਰਨਾ ਤੁਸੀਂ?
ਉਹ ਕਰਨਾ ਤੇ ਕੁਛ ਨਹੀਂ ਆ, ਉਦਾਂ ਫੋਟੋਆਂ ਕੱਢਣੀਆਂ ਮੈਂ ਪੁਰਾਣੀਆਂ ਵਿੱਚ।
ਫੋਟੋਆਂ ਕੱਢਣੀਆਂ? ਫੋਟੋਆਂ ਦੀ ਕੀ ਲੋੜ ਪੈ ਗਈ ਹੁਣ?
ਓਹੋ, ਸਾਰੇ ਸਵਾਲ ਜਵਾਬ ਹੀ ਪੁੱਛਦੇ ਆ ਗਾੜੀਆਂ। ਮੈਂ ਤੁਹਾਨੂੰ ਪਾਸਵਰਡ ਪੁੱਛਣ ਡਿਆ ਵਾਂ, ਨਹੀਂ ਨਾ ਪਤਾ, ਬਸ ਠੀਕ ਆ।
ਇਹਨੇ ਫੋਟੋਆਂ ਕੀ ਕਰਨੀਆਂ ਹੁਣ, ਜਦੋਂ ਘਰੋਂ ਚਲੀ ਗਈ ਆ, ਮਾਰੀ ਗਈ ਆ, ਤੇ ਐਵੇਂ ਵੇਖ ਵੇਖ ਕੇ ਫੋਟੋਆਂ ਤੇ ਰੋਈ ਜਾਣਾ, ਕੀ ਫਾਇਦਾ ਵਾ? ਇਹਨੂੰ ਵੀ ਨਾ ਸ਼ਦਾਈ ਹੋ ਗਿਆ ਵਾ।
ਰਮਨ ਤੇ ਮੇਰਾ ਖਹਿੜਾ ਨਹੀਂ ਗੇ ਛੱਡਣ ਡਈ, ਤੇ ਇਦਾਂ ਤਾਂ ਬੜਾ ਔਖਾ ਹੋ ਜਾਣਾ ਆ। ਤੇ ਇਦਾਂ ਕਰਦੀ, ਇਹਨਾਂ ਨੂੰ ਫੋਨ ਕਰਦੀ ਆ ਵੀ ਤੁਸੀਂ ਚੌਥੇ ਤੇ ਆਉਣਾ ਹੀ ਆ ਤੇ ਮੈਨੂੰ ਨਾਲ ਲੈ ਕੇ ਜਾਇਓ। ਬਾਅਦ ਚ ਤੇ ਰਿਪੋਰਟ ਹੀ ਭਾਵੇਂ ਆ ਜਾਏ ਪੋਸਟਮਾਰਟਮ ਦੀ, ਤੇ ਉਹ ਚੋਂ ਖਰੇ ਕੀ ਨਿਕਲਣਾ ਤੇ ਕੀ ਨਹੀਂ, ਐਵੇਂ ਹੋਰ ਮੁਸੀਬਤ ਗਲ ਪੈ ਜਾਊਗੀ। ਇਹਨਾਂ ਨੂੰ ਫੋਨ ਕਰਨੀ ਆ ਕਿ ਤੁਸੀਂ ਮੈਨੂੰ ਛੱਡ ਕੇ ਨਾ ਜਾਇਓ ਕੱਲ੍ਹ, ਨਾਲ ਹੀ ਲੈ ਕੇ ਜਾਇਓ। ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਹਾਂ ਹਾਂ, ਠੀਕ ਹੈ ਸਭ ਇੱਥੇ ਤੇ।
ਤੁਸੀਂ ਫਿਰ ਮੈਂ ਕਿਹਾ ਕੱਲ੍ਹ ਚੌਥੇ ਤੇ ਆਉਣਾ ਹੈ ਨਾ? ਠੀਕ ਹੈ। ਤੇ ਇਦਾਂ ਕਰਿਓ ਵੀ ਨਾਲ ਨਾ ਲਿਆਇਓ ਕਿਸੇ ਨੂੰ ਵੀ, ਇਕੱਲੇ ਹੀ ਆ ਜਿਓ। ਤੇ ਜਦੋਂ ਸਾਰਾ ਕੰਮ ਇੱਥੋਂ ਜਾਊਗਾ ਨਾ ਨਿਬੜ, ਤੇ ਇੰਨੀ ਗੱਲ ਇਹਨਾਂ ਨੂੰ ਕਹਿ ਦਿਓ ਵੀ ਮੈਂ ਦੀਪ ਨੂੰ ਨਾਲ ਲੈ ਕੇ ਜਾਣਾ ਆ, ਘਰ ਕੰਮ ਆ।
ਉਹ ਪਹਿਲਾਂ ਤੂੰ ਕਿਹਾ ਸੀ ਮੈਨੂੰ ਵੀ ਮੈਂ ਜਾਣਾ ਨਹੀਂਗਾ, ਭੈਣ ਮੇਰੀ ਇਕੱਲੀ ਆ। ਮੈਂ ਤਾਂ ਉਦਣ ਵੀ ਤੈਨੂੰ ਕਿਹਾ ਸੀਗਾ ਵੀ ਮੇਰੇ ਨਾਲ ਹੀ ਚੱਲ। ਉਹ ਜੇ ਇੱਥੇ ਕੋਈ ਕੱਲ੍ਹ ਨੂੰ ਗੱਲਬਾਤ ਹੋ ਗਈ ਨਾ, ਆਪੇ ਇਹ ਭੁਗਤਣ ਜਿਨ੍ਹਾਂ ਨੇ ਕੀਤਾ, ਅਸੀਂ ਥੋੜਾ ਫਸਣਾ ਇੱਥੇ। ਉਹ ਬਾਕੀ ਚੱਲ ਕੋਈ ਗੱਲ ਨਹੀਂ, ਮੈਂ ਆ ਕੇ ਇਹੋ ਕਹਿ ਦੂੰਗਾ ਕਿ ਬੰਦੇ ਲੱਗਣੇ ਆ, ਗੰਨਾ ਬੰਨਣਾ ਵਾ, ਤੇ ਮੈਂ ਦੀਪ ਨੂੰ ਨਾਲ ਹੀ ਲੈ ਕੇ ਜਾਣਾ। ਤੇ ਤੂੰ ਆਪਣਾ ਸਮਾਨ ਪੈਕ ਕਰ ਛੱਡੀਂ ਤੇ ਤੂੰ ਮੇਰੇ ਨਾਲ ਹੀ ਆ ਜੀਂ।
ਆਹੋ ਆਹੋ, ਬਹਾਨਾ ਚੱਲ ਇਹੋ ਹੀ ਲਾ ਦਿਓ। ਆਹ ਮੈਨੂੰ ਵੀ ਪਤਾ ਹੈ, ਚਲੋ ਕਮਾਦ ਬੰਨਣ ਵਾਲੇ ਆਉਣਾ ਹੀ ਆ। ਤੁਸੀਂ ਹੁਣ ਇਹੋ ਬਹਾਨਾ ਲਾਇਓ ਵੀ ਸਾਡਾ ਘਰ ਕੰਮ ਨਹੀਂ ਗਾ ਸਰਨ ਡਿਆ। ਇੱਥੇ ਮੈਨੂੰ ਲੱਗਣ ਡਿਆ ਆ ਵੀ ਹੋਰ ਪੰਗਾ ਨਾ ਕੋਈ ਪੈ ਜੇ। ਪੋਸਟਮਾਰਟਮ ਦੀ ਰਿਪੋਰਟ ਵੀ ਆ ਜਾਣੀ ਆ। ਚੱਲ ਹੁਣ ਇਹ ਗੱਲ ਤੁਸੀਂ ਧਿਆਨ 'ਚ ਰੱਖਿਓ, ਨਾਲ ਹੀ ਲੈ ਕੇ ਜਾਇਓ ਮੈਨੂੰ, ਮੈਂ ਨਹੀਂ ਗਾ ਇੱਥੇ ਰਹਿਣਾ ਹੁਣ। ਠੀਕ ਹੈ, ਠੀਕ ਹੈ, ਚਲੋ ਆ ਜਿਓ। ਠੀਕ ਹੈ, ਮੈਂ ਕੱਟਦੀ ਹਾਂ ਫੋਨ ਹੁਣ, ਤੇ ਟਾਈਮ ਨਾਲ ਸਿਰੇ ਆ ਜਾਇਓ, ਐਵੇਂ ਲੇਟ ਨਾ ਹੋਇਓ। ਤੇ ਜਿਹੜੀ ਮੈਂ ਗੱਲ ਕਹੀ ਉਹ ਚੇਤਾ ਰੱਖਿਓ। ਚੰਗਾ।
ਇਦਾਂ ਕਰਦਾ ਵਾਂ, ਕੱਲ੍ਹ ਦੀਪ ਨੂੰ ਲਿਆਉਣਾ ਨਾਲ ਹੀ। ਹੁਣ ਇਹਨਾਂ ਦੇ ਕੰਮ ਕਰ ਲਿਆ ਲਾਲਚ ਨੂੰ, ਕੀਤਾ ਤੇ ਬੜਾ ਮਾੜਾ ਕੰਮ ਇਹਨਾਂ ਨੇ। ਇਹ ਨਾ ਮੁੜ ਕੇ ਇਹਨਾਂ ਦੇ ਘਰ ਦੀ ਅੱਗ ਕਿਤੇ ਸਾਨੂੰ ਹੀ ਲਪੇਟ ਕੇ ਬਹਿ ਜੇ ਨਾਲ, ਤੇ ਦੀਪ ਨੂੰ ਨਾਲ ਹੀ ਲਿਆਉਣਾ ਪੈਣਾ ਕੱਲ੍ਹ।
ਚੱਲ ਚੰਗਾ ਸਗੋਂ, ਆਉਣਗੇ ਤੇ ਇਹਨਾਂ ਦੇ ਨਾਲ ਹੀ ਚੱਲ ਜਾਊਂਗੀ। ਉੱਦਾਂ ਤੇ ਰਮਨ ਨੇ ਖਹਿੜੇ ਪਈ ਰਹਿਣਾ, ਇਹਨੇ ਤੇ ਭੋਗ ਤੱਕ ਨਹੀਂ ਮੈਨੂੰ ਜਾਣ ਦੇਣਾ। ਰਮਨ ਤੂੰ?
ਹਾਂਜੀ ਭੈਣ ਜੀ, ਤੁਸੀਂ ਇੱਥੇ ਕੀ ਕਰਨ ਡਏ ਜੇ?
ਮੈਂ ਬਸ ਉਦਾਂ ਜਰਾ ਕੁ ਆਈ ਹਾਂ ਤੇ ਕੋਠੇ ਤੇ ਤੇ ਖਲਾਰਾ ਹੀ ਬੜਾ ਪਿਆ ਆ ਤੇ ਜੀ ਚਾਰ ਆਉਣੇ ਆ, ਇੱਥੋਂ ਹੀ ਸਾਫ਼ ਸੁਫ ਕਰ ਲੈਂਦੇ ਗਾ।
ਚਲ ਕੋਈ ਨਹੀਂ, ਇੱਥੇ ਕਿਹੜਾ ਵਿਆਹ ਵਾ ਵੀ ਕੋਠੇ ਤੇ ਚੜਨਾ ਵਾ ਉਹਨਾਂ ਨੇ। ਮੈਂ ਤੁਹਾਨੂੰ ਥੱਲੇ ਲੱਭਣ ਡਈ ਹਾਂ, ਤੁਸੀਂ ਮੈਨੂੰ ਕਿਤੇ ਦਿਖੇ ਹੀ ਨਹੀਂ। ਮੈਂ ਕਿਹਾ ਚੱਲ ਕੋਠੇ ਤੇ ਵੇਹਨੀ ਆ, ਕੋਠੇ ਤੇ ਨਾ ਚੜੇ ਹੋਣ।
ਆਹੋ, ਮੈਂ ਜਰਾ ਕੁ ਉਦਾਂ ਹੀ ਆ ਗਈ ਉੱਤੇ। ਕੰਮ ਹੀ ਕੋਈ?
ਆਹੋ, ਕੰਮ ਹੀ, ਸਲਾਹ ਜੀ ਕਰਨੀ ਸੀ ਤੁਹਾਡੇ ਨਾਲ। ਆ ਜਾਓ ਥੱਲੇ ਹੁਣ, ਉੱਥੇ ਹੀ ਗੱਲ ਕਰਦੇ ਆ।
ਚੱਲ ਕੋਈ ਨਹੀਂ, ਆਉਣੀ ਮੈਂ।
ਮੰਮੀ ਜੀ, ਤੁਸੀਂ ਇੱਥੇ ਬੈਠੇ ਜੇ ਤੇ ਮੈਂ ਤੁਹਾਨੂੰ ਬਾਹਰ ਵੇਖਣ ਡਈ ਹਾਂ।
ਮੈਂ ਫਿਰ ਇੱਥੇ ਆਣ ਕੇ ਬਹਿ ਗਈ।
ਅੱਛਾ ਅੱਛਾ, ਸਿਹਤ ਠੀਕ ਹੈ ਨਾ ਹੁਣ ਅੱਗੇ ਨਾਲੋਂ?
ਠੀਕ ਆ।
ਚਲੋ ਕੋਈ ਗੱਲ ਨਹੀਂ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਗੱਲ ਹੈ?
ਕੱਲ ਅਸੀਂ ਉੱਥੇ ਜਾਣਾ ਤੇ ਹੈਗਾ ਵਾ ਰੁਪਿੰਦਰ ਦੇ ਸਹੁਰੇ।
ਅੱਛਾ।
ਤੇ ਚੌਥਾ ਜਿੱਦਾਂ ਗੱਲ ਤੇ, ਪਰ ਇੱਕ ਗੱਲ ਵਾ, ਤੁਸੀਂ ਉੱਥੇ ਦਿਲ ਨਹੀਂ ਛੱਡਣਾ।
ਠੀਕ।
ਤੇ ਕੋਈ ਵਾਧੂ ਗੱਲ ਨਹੀਂ ਕਰਨੀ ਹੈਗੀ।
ਨਹੀਂ ਕਰਦੀ ਮੈਂ ਨਹੀਂ।
ਸਾਨੂੰ ਪਤਾ ਵਾ, ਜਿਹੜਾ ਸਾਨੂੰ ਦੁੱਖ ਵਾ ਉਹ ਕਿਸੇ ਹੋਰ ਨੂੰ ਥੋੜੀ ਹੈਗਾ ਵਾ। ਇਹ ਮੈਨੂੰ ਡੇ ਹੀ ਕਹਿਣ, ਕਹਿੰਦੇ ਵੀ ਇੱਕ ਨਵੀਂ ਉਮੀਦ ਜੀ ਤੇ ਜਾਗੀ ਆ, ਰੁਪਿੰਦਰ ਦਾ ਨਾ ਉੱਥੋਂ ਫੋਨ ਲਿਆਉਣਾ ਵਾ।
ਅੱਛਾ।
ਉਹਦੇ ਵਿੱਚ ਹੋ ਸਕਦਾ ਕਹਿੰਦੇ ਕੋਈ ਸਬੂਤ ਹੋਵੇ, ਤੇ ਜੇ ਸਾਡੇ ਫੋਨ ਹੱਥ ਲੱਗ ਗਿਆ ਨਾ, ਇਹ ਆ ਵੀ ਸਾਡੀ ਧੀ ਨੂੰ ਇਨਸਾਫ ਮਿਲ ਜੂਗਾ। ਤੇ ਪਰ ਇਹ ਆ ਵੀ ਉੱਥੇ ਜਾ ਕੇ ਅਸੀਂ ਕੋਈ ਵੱਧ ਘੱਟ ਗੱਲ ਨਹੀਂ ਕਰਨੀ ਤੇ ਕੋਸ਼ਿਸ਼ ਕਰਨੀ ਆ ਵੀ ਰੁਪਿੰਦਰ ਦੇ ਅੰਦਰ ਨਾ ਜਿੰਨਾ ਕੁ ਸਮਾਂ ਸਾਨੂੰ ਬਹਿਣ ਨੂੰ ਮਿਲ ਸਕੇ ਨਾ, ਉੱਥੇ ਹੀ ਬਹਿਣਾ ਵਾ।
ਠੀਕ ਆ।
ਫਿਰ ਵੇਖ ਲਾਂਗੇ, ਜੇ ਤੇ ਸਾਡੇ ਹੱਥ ਲੱਗ ਗਿਆ ਤੇ ਸਭ ਤੋਂ ਵਧੀਆ, ਨਾ ਲੱਗਾ ਤੇ ਫਿਰ ਰੱਬ ਤੇ ਰਾਖਾ ਹੈ ਹੀ ਹੈ।
ਹਾਂ, ਰੱਬ ਤੇ ਡੋਰੀਆਂ ਸੁੱਟੋ, ਉਹਨੇ ਸਭ ਕੁਝ ਕਰ ਦੇਣਾ। ਹਾਂ, ਕੋਈ ਗੱਲ ਨਹੀਂ, ਤੂੰ ਫਿਕਰ ਨਹੀਂ ਕਰਨਾ, ਮੈਂ ਕੋਈ ਗੱਲ ਨਹੀਂ ਕਰਦੀ। ਮੈਂ ਪਿੰਦਰ ਦੇ ਅੰਦਰ ਹੀ ਵੇਖਾਂਗੀ ਜਾ ਕੇ ਚੁੱਪ ਕਰਕੇ।
ਕੋਈ ਗੱਲ ਨਹੀਂ, ਤੁਸੀਂ ਵੀ ਚੱਲ ਜਿਓ, ਮੈਂ ਵੀ ਜਾਊਂਗੀ ਨਾਲ ਤੁਹਾਡੇ, ਹੋਊਗਾ ਤੇ ਪਰਮੀਤ ਨੂੰ ਵੀ ਲੈ ਜਾਂਗੇ।
ਠੀਕ ਆ।
ਇਹ ਆ ਵੀ ਤਿੰਨੇ ਜਣੀਆਂ ਗਈਆਂ ਹੋਵਾਂਗੀਆਂ ਨਾ, ਤੇ ਉਹਨਾਂ ਨੂੰ ਇਹ ਨਾ ਹੋਵੇਗਾ ਵੀ ਇਹ ਕੁਝ ਲੈਣ ਆਈਆਂ ਵਾ।
ਹਾਂ, ਮਹਿਸੂਸ ਹਾਂ, ਮਹਿਸੂਸ
ਤੇ ਪਰ ਅਸੀਂ ਤੇ ਆਪਣੀ ਧੀ ਵਾਸਤੇ ਸਾਰਾ ਕੁਝ ਹੀ ਕਰਨਾ।
ਕਰਨਾ।
ਹੁਣ ਇਦਾਂ ਕਿੱਦਾਂ ਉਹਨਾਂ ਨੂੰ ਵਿਹਲੇ ਛੱਡ ਦਈਏ?
ਚਲੋ ਰੱਬ ਹੀ ਆ ਹੁਣ ਸਾਡੇ ਨਾਲ, ਹੋਰ ਤੇ ਕਿਸੇ ਦੇ ਸਾਥ ਹੈ ਨਹੀਂ ਆ।
ਕੋਈ ਨਹੀਂ।
ਰੱਬ ਦਾ ਹੀ ਆ।
ਰੱਬ ਤੇ ਸਾਥ ਦੇਣ ਹੀ ਡਿਆ ਵਾ, ਆਪ ਹੀ ਹੀਲਾ ਵਸੀਲਾ ਕਰ ਲਈਏ ਥੋੜਾ ਜਿਹਾ। ਬੜੀਆਂ ਵਧੀਕੀਆਂ ਕੀਤੀਆਂ ਉਹਨਾਂ ਨੇ।
ਬੜਾ ਕੁਛ ਕੀਤਾ ਕੁੜੀ ਨੇ ਉਹਨਾਂ ਨੇ, ਕੁੜੀ ਨੇ ਦੱਸਿਆ ਹੀ ਨਹੀਂ ਆ ਸਾਨੂੰ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਜੇ ਕਿਤੇ ਦੱਸਦੀ ਫਿਰ ਅਸੀਂ ਘਲਾਉਣਾ ਹੀ ਨਹੀਂ ਕੁੜੀ ਨੂੰ।
ਮੈਨੂੰ ਪਤਾ ਵਾ, ਦੁੱਖ ਤੇ ਬੜਾ ਵਾ ਮੰਮੀ ਜੀ, ਮੈਨੂੰ ਪੁੱਛ ਕੇ ਵੇਖੋ ਹਾਂ, ਮੈਂ ਕਿੱਦਾਂ ਆਪਣਾ ਕੰਮ ਲਈ ਫਿਰਨ ਡਈ ਆ। ਪਰ ਹੁਣ ਫਿਰ ਕੀ ਕਰਨਾ, ਜਦੋਂ ਰੱਬ ਨੇ ਇਹ ਭਾਣਾ ਵਰਤਾ ਹੀ ਦਿੱਤਾ ਵਾ ਤੇ ਮੰਨਣਾ ਹੀ ਪੈਣਾ ਵਾ।
ਮੰਨਣਾ ਹੀ।
ਤੁਸੀਂ ਵੀ ਦਿਲ ਨਾ ਛੱਡੋ, ਹੌਸਲਾ ਰੱਖ ਕੇ ਜਿਹੜੇ ਕੰਮ ਅਸੀਂ ਅੱਗੇ ਕਰਨੇ ਨਾ, ਉਹ ਕਰੀਏ ਹੁਣ।
ਠੀਕ ਆ।
ਗਲਤੀ ਅਸੀਂ ਨਾ ਬੜੀ ਤਗੜੀ ਕਰ ਬੈਠੇ ਆਂ। ਤਲਾਕ ਦੇ ਦਿੰਦੇ ਨਾ, ਉਹ ਚੰਗਾ ਸੀ। ਆਹ ਤਾਂ ਸਾਰਾ ਕੰਮ ਹੀ ਖਰਾਬ ਹੋ ਗਿਆ।
ਲਵਲੀ ਪੁੱਤ, ਬੈਠਾ ਵਾਂ?
ਹਾਂਜੀ, ਆ ਜਾਓ।
ਓਏ ਆਉਣਾ ਕੀ ਆ ਪੁੱਤ, ਜੇ ਮੇਰੀ ਗੱਲ ਮੰਨੇ ਨਾ ਤੇ ਨੌਕਰੀ ਤੇ ਚੱਲ ਜਾ। ਜਿਹੜਾ ਕੰਮ ਹੋਣਾ ਸੀ ਨਾ, ਉਹ ਤੇ ਗਿਆ ਹੋ, ਉਹਨੇ ਤੇ ਨਹੀਂ ਹੁਣ ਵਾਪਸ ਆਉਣਾ।
ਉਹ ਡੈਡੀ ਜੀ, ਆਪ ਹੋਇਆ ਹੋਏ ਨਾ ਕੰਮ ਤੇ ਤਾਂ ਵੀ ਮੈਂ ਮੰਨਾਂ। ਕੀਤਾ ਵੀ ਤੇ ਜਾਣ ਬੁੱਝ ਕੇ ਹੀ ਆ, ਤੇ ਕੀਤਾ ਵੀ ਦਾਜ ਮਗਰ, ਵੀ ਦਾਜ ਨਹੀਂ ਗਾ ਆਇਆ।
ਮੇਰੀ ਗੱਲ ਸੁਣ, ਤੈਨੂੰ ਪੱਕਾ ਪਤਾ ਵੀ ਅਸੀਂ ਕੀਤਾ? ਓਏ ਮੈਂ ਤਾਂ ਚੱਲ ਗਿਆ ਤੈਨੂੰ ਲੈਣ ਤੇ ਰਮਨ ਹੁਣੀ ਚੱਲ ਗਈਆਂ ਸ਼ਹਿਰ। ਕੀ ਪਤਾ ਉਹਦੇ ਭਰਾ ਨੇ ਨਹੀਂ ਦਵਾਈ ਦੇਤੀ, ਕੱਲਾ ਹੀ ਘਰ ਉਹ।
ਉਹ ਮੈਂ ਤੇ ਡੈਡੀ ਜੀ ਉਹ ਵੇਲੇ ਨੂੰ ਪਛਤਾਉਣ ਡਿਆ ਵਾਂ ਵੀ ਉਹਨੂੰ ਤਲਾਕ ਦੇ ਦਿੰਦਾ ਚੰਗਾ ਸੀ, ਆਹ ਕੰਮ ਤੇ ਨਾ ਹੁੰਦਾ ਉਹਦੇ ਨਾਲ। ਆਪਣਾ ਵੀ ਘਰ ਉਜਾੜਿਆ ਤੇ ਅਗਲਿਆਂ ਦਾ ਵੀ ਉਜਾੜਿਆ।
ਓਏ ਚੱਲ ਪੁੱਤ, ਛੱਡ ਇਹਨਾਂ ਗੱਲਾਂ ਨੂੰ। ਮੈਨੂੰ ਇਹ ਆ, ਜੇ ਉਹਨਾਂ ਨੇ ਪਰਚਾ ਦੇਤਾ ਨਾ ਤੇ ਨੌਕਰੀ ਵੀ ਜਾਂਦੀ ਰਹਿਣੀ ਓ ਤੇ ਪੈਸਾ ਧੇਲਾ ਵੀ ਕੋਈ ਨਹੀਂ ਮਿਲਣਾ ਉੱਧਰੋਂ।
ਡੈਡੀ ਜੀ, ਤੁਹਾਨੂੰ ਪੈਸੇ ਧੇਲੇ ਦੀ ਪਈ ਆ, ਐਡਾ ਵੱਡਾ ਕੰਮ ਹੋ ਗਿਆ ਇੱਥੇ। ਮੁੱਕਦੀ ਗੱਲ ਇਹ ਆ ਵੀ ਮੈਂ ਨੌਕਰੀ ਤੇ ਨਹੀਂ ਜਾਣਾ।
ਉਹ ਜੇ ਪੁੱਤ ਤੈਨੂੰ ਦੁੱਖ ਆ ਉਹਦਾ, ਰੁਪਿੰਦਰ ਦਾ, ਤਾਂ ਸਾਨੂੰ ਦੁੱਖ ਕੋਈ ਨਹੀਂ। ਸਾਡੇ ਘਰ ਦਾ ਮੈਂਬਰ ਹੀ ਉਹ, ਸਾਡੀ ਧੀ ਹੀ।
ਉਹ ਧੀ ਤੇ ਡੈਡੀ ਜੀ ਬਣਾਈ ਨਹੀਂ ਅਸੀਂ, ਜੇ ਬਣਾ ਕੇ ਰੱਖਦੇ ਤੇ ਆਹ ਕੰਮ ਕੱਲ੍ਹ ਹੀ ਹੋਣਾ ਸੀ। ਆ ਜਾ ਕੇ ਗੱਲਾਂ ਫੇਰ ਉਹ ਆ ਜਾਂਦੀਆਂ ਵੀ ਗੱਡੀ ਨਹੀਂ ਆਈ, ਗੱਡੀ ਨਹੀਂ ਆਈ। ਜੇ ਗੱਡੀ ਆਉਣ ਲੱਗੀ ਸੀ ਤੇ ਤੁਸੀਂ ਉਹਨੂੰ ਗੱਡੀ ਚਾੜਤਾ।
ਤੇਰਾ ਤੇ ਦਿਮਾਗ ਖਰਾਬ ਹੋ ਗਿਆ। ਤੁਸੀਂ ਚਾੜਤਾ, ਤੁਸੀਂ ਚਾੜਤਾ। ਮੈਂ ਤੈਨੂੰ ਦੱਸਣ ਵੀ ਡਿਆ ਵੀ ਅਸੀਂ ਤਾਂ ਘਰ ਹੀ ਕੋਈ ਜੀ ਨਹੀਂ ਸੀ।
ਉਹ ਡੈਡੀ ਜੀ, ਮੈਨੂੰ ਸਾਰੀ ਗੱਲ ਦਾ ਹੀ ਪਤਾ ਵਾ। ਨਾਲੇ ਗੱਡੀ ਕਰਕੇ ਨਾ ਤੁਸੀਂ ਮੇਰੇ ਕੋਲ ਵੀ ਕਹਾਇਆ ਉਹਨਾਂ ਘਰ ਵੀ ਸਾਨੂੰ ਆਹ ਗੱਡੀ ਚਾਹੀਦੀ ਆ। ਮੈਂ ਉਹਨਾਂ ਦੇ ਹੁੰਦਿਆਂ ਕਹਿ ਕੇ ਆਇਆ ਵੀ ਮੈਨੂੰ ਆਹ ਗੱਡੀ ਚਾਹੀਦੀ ਆ, ਤੇ ਮੈਨੂੰ ਬਖਸ਼ਣਗੇ ਉਹ? ਉਹਨਾਂ ਮੇਰਾ ਨਾਮ ਵਿੱਚ ਲਿਖਾਉਣਾ ਵਾ।
ਓਏ ਇਸੇ ਕਰਕੇ ਤੇ ਪੁੱਤ ਲਵਲੀ ਤੈਨੂੰ ਮੈਂ ਕਹਿਣ ਡਿਆ ਵਾਂ ਵੀ ਤੂੰ ਚੱਲ ਜਾ, ਤੇਰੇ ਤੇ ਕੋਈ ਕਾਰਵਾਈ ਨਾ ਹੋਵੇ। ਜੇ ਹੋਊਗੀ ਤੇ ਸਾਡੇ ਤੇ ਹੋਊਗੀ।
ਉਹ ਡੈਡੀ ਜੀ, ਹੁੰਦੀ ਆ ਨਾ ਕਾਰਵਾਈ ਤੇ ਹੋਣ ਦੋ, ਮੈਂ ਨੀ ਗਾ ਨੌਕਰੀ ਤੇ ਜਾਣਾ, ਠੀਕ ਆ ਨਾ? ਤੇ ਨਾ ਮੈਨੂੰ ਕਹੋ ਬਾਰ-ਬਾਰ।
ਇਹਦਾ ਤੇ ਲੱਗਦਾ ਨਾ ਦਿਮਾਗ ਹੀ ਖਰਾਬ ਹੋ ਗਿਆ ਵਾ। ਅੱਜ ਤੇ ਨਹੀਂ, ਪਰ ਕਿਸੇ ਟਾਈਮ ਨੂੰ ਪਛਤਾਊਗਾ ਇਹ ਵੀ ਪਿਓ ਮੇਰਾ ਸਹੀ ਕਹਿੰਦਾ ਸੀ।
ਹਾਏ ਹਾਏ, ਫਿਕਰ ਵੱਢ ਵੱਢ ਕੇ ਖਾਈ ਜਾਂਦਾ ਵਾ। ਮੁੰਡਾ ਤੇ ਇੱਕੋ ਹੀ ਗੱਲ ਕਰੀ ਜਾਣ ਡਿਆ, ਫੋਟੋਆਂ ਵੇਖਣੀਆਂ, ਫੋਟੋਆਂ ਵੇਖਣੀਆਂ। ਕੀ ਕਰਾਂ ਹੁਣ? ਮੈਨੂੰ ਤਾਂ ਪਤਾ ਹੀ ਨਹੀਂ, ਕਦੀ ਉਹਦੇ ਫੋਨ ਨੂੰ ਹੱਥ ਹੀ ਨਹੀਂ ਲਾਇਆ ਵੀ ਉਹਦਾ ਪਾਸਵਰਡ ਕੀ ਹੈ। ਮੈਂ ਹੀ ਉਹ ਦਰਾਜ ਜਿਹਾ ਫੋਲ ਲੈਂਦੀ ਨਾ ਤੇ ਫੋਨ ਹੀ ਇਹਦਾ ਤਾਂਹ ਠਾਂਹ ਕਰ ਦੇਣਾ ਸੀ। ਹੁਣ ਇਹਦਾ ਧਿਆਨ ਫੋਨ ਵਿੱਚ ਹੀ ਆ ਵੀ ਇਹ ਖੁੱਲ੍ਹ ਜੇ ਕਿਸੇ ਤਰੀਕੇ ਨਾਲ।
ਮੰਮੀ, ਤੁਸੀਂ ਬੜੇ ਇਕੱਲੇ ਗੱਲਾਂ ਕਰਨ ਡੇ, ਕੀ ਗੱਲ ਹੋਈ ਆ?
ਸੰਦੀਪ, ਕੱਲੀ ਨੇ ਗੱਲਾਂ ਮੈਂ ਕੀ ਕਰਨੀਆਂ। ਲਵਲੀ ਆਇਆ ਸੀ ਰਸੋਈ ਵਿੱਚ ਮੇਰੇ ਵੱਲ, ਤੇ ਕਹਿਣ ਡਿਆ ਸੀ ਫੋਨ ਦਾ ਪਾਸਵਰਡ ਦੱਸੋ ਮੈਨੂੰ ਤੇ ਮੈਂ ਖੋਲ੍ਹਣਾ ਵਾ, ਤੇ ਮੈਂ ਤਾਂ ਕਦੀ ਉਹਦਾ ਫੋਨ ਫੜਿਆ ਹੀ ਨਹੀਂ, ਤੇ ਮੈਨੂੰ ਕੀ ਪਤਾ ਕਿੱਥੋਂ ਖੁੱਲ੍ਹਣਾ ਵਾ।
ਮੰਮੀ, ਉਹ ਤੇ ਮੇਰੇ ਵੱਲ ਵੀ ਆਏ ਸੀ ਭਾਜੀ।
ਮੈਨੂੰ ਆਂਦਾ ਸੀ ਸੰਦੀਪ ਨੂੰ ਪਤਾ, ਮੈਂ ਕਿਹਾ ਮੈਨੂੰ ਨਹੀਂ ਪਤਾ, ਪੁੱਛ ਲਾ ਤੂੰ।
ਮੈਨੂੰ ਪੁੱਛਣ ਡੇ ਸੀ ਤੇ ਮੈਂ ਕਿਹਾ ਮੈਨੂੰ ਨਹੀਂ ਪਤਾ ਹੈਗਾ, ਉਹਨੇ ਕਿਹੜਾ ਕਦੀ ਮੈਨੂੰ ਫੋਨ ਫੜਾਇਆ ਵਾ।
ਨਹੀਂ, ਇਸ ਗੱਲ ਦਾ ਤੇ ਸਾਨੂੰ ਚੇਤਾ ਹੀ ਨਹੀਂ ਰਿਹਾ ਵੀ ਫੋਨ ਵੀ ਉਹਦਾ ਹੈਗਾ ਵਾ, ਫੋਨ ਵੀ ਉਹਦਾ ਗਾਂਹ ਪਿਛਾਂਹ ਕਰ ਦੇਣਾ ਹੈਗਾ।
ਮੰਮੀ, ਇਹਨੂੰ ਕਿੱਥੋਂ ਲੱਭ ਗਿਆ ਫੋਨ?
ਆਂਦਾ ਗੱਡੀ ਦੀ ਚਾਬੀ ਵੇਖਣ ਡਿਆ ਹਾਂ ਦਰਾਜ ਦੇ ਵਿੱਚ ਤੇ ਉੱਥੇ ਫੋਨ ਪਿਆ ਸੀਗਾ। ਹੁਣ ਉਹਨੇ ਕਿਸੇ ਨਾ ਕਿਸੇ ਤਰੀਕੇ ਖੁਲ੍ਹਾਉਣਾ ਤੇ ਹੈਗਾ ਹੀ ਆ, ਭਾਵੇਂ ਅੱਡੇ ਤੋਂ ਜਾ ਕੇ ਖੁਲ੍ਹਾ ਕੇ ਲਿਆਵੇ।
ਨਾਲੇ ਕਰਨਾ ਕੀ ਆ, ਉਹਦੀਆਂ ਫੋਟੋਆਂ ਵੇਖ ਕੇ ਕੀ ਕਰਨਾ?
ਹਾਂ, ਗੱਲ
ਉਦੋਂ ਤੇ ਕਹਿੰਦਾ ਸੀ ਜੋ ਮਰਜ਼ੀ ਕਰੋ ਇਹਨਾਂ ਨਾਲ।
ਮੈਂ ਤਾਂ ਪੁੱਤ ਸਮਝਾਇਆ ਵਾ, ਹੁਣ ਸਮਝੇ ਤੇ ਤਾਂ ਹੀ ਆ ਨਾ। ਦੁੱਖ ਤੇ ਬਥੇਰਾ ਆਉਂਦਾ ਵਾ, ਪਰ ਕੀ ਕਰੀਏ ਹੁਣ।
ਤੁਸੀਂ ਸਮਝਾਉਣਾ ਸੀ ਨਾ ਚੰਗੀ ਤਰ੍ਹਾਂ ਨਾ।
ਪੁੱਤ, ਉਹਨੂੰ ਤਾਂ ਮੈਂ ਬੜਾ ਸਮਝਾਇਆ ਸੀ, ਪਰ ਮੇਰੀ ਗੱਲ ਸਮਝੇ ਤੇ ਤਾਂ ਹੀ ਆ ਨਾ। ਕੀ ਕਰਾਂ, ਤੂੰ ਦੱਸ ਮੈਨੂੰ।
ਮੰਮੀ, ਮੇਰੀ ਇੱਕ ਗੱਲ ਸੁਣ ਲਓ, ਜੇ ਕੱਲ ਨੂੰ ਕੋਈ ਕੇਸ ਕੂਸ ਹੋ ਗਿਆ ਨਾ ਤੇ ਮੈਂ ਨੀ ਗਾ ਜਾਣਾ, ਇਹ ਸਿੱਧੀ ਗੱਲ ਵਾ ਤੁਹਾਡੀ।
ਮੇਰੀ ਸੁਣ ਗੱਲ, ਕੇਸ ਨਾ ਹੋਣ ਕਰਕੇ ਨਾ ਪਤਾ ਕਿੰਨੇ ਪੈਸੇ ਚੜਾਏ ਆ ਪੁਲਿਸ ਵਾਲਿਆਂ ਨੂੰ ਵੀ ਸਾਡਾ ਨਾਂ ਨਹੀਂ ਵਿੱਚ ਆਉਣਾ ਚਾਹੀਦਾ, ਪੈਸੇ ਜਿੰਨੇ ਕਹੋ ਨਾ ਓਨੇ ਹੀ ਦੇ ਦਾਂਗੇ। ਹਾਂ ਗੱਲ ਨਾ ਕਹਿ, ਜੇ ਕੋਈ ਵੀ ਘਰ ਦੇ ਵਿੱਚੋਂ ਚਲ ਗਿਆ ਨਾ ਜੇਲ੍ਹ 'ਚ ਤੇ ਬੇਇੱਜ਼ਤੀ ਤਾਂ ਸਾਰੇ ਟੱਬਰ ਦੀ ਉਨੀ ਹੋਣੀ ਆ।
ਮੈਨੂੰ ਤੇ ਮੰਮੀ ਬੜਾ ਡਰ ਲੱਗਣ ਡਿਆ। ਮੈਂ ਤੁਹਾਨੂੰ ਮਨਾ ਕਰਦੀ ਸੀ ਕਿ ਇਦਾਂ ਦਾ ਕੰਮ ਨਾ ਕਰੋ, ਗੱਡੀ ਨਹੀਂ ਆਉਣੀ ਤੁਸੀਂ, ਪਰ ਇੱਕ ਨਹੀਂ ਸੁਣੀ ਮੇਰੀ।
ਉਹ ਰੌਲਾ ਪਾਉਣਾ ਵਾ, ਲੋਕਾਂ ਨੂੰ ਦੱਸਣਾ ਵਾ, ਬਾਹਰੋਂ ਕੋਈ ਹਿਰਖ ਕਰਨ ਆਜੂ ਤੇ ਕੀ ਕਹੂ, ਮਾਵਾਂ ਧੀਆਂ ਕੀ ਗੱਲਾਂ ਕਰਨ ਡਈਆਂ ਵਾ।
ਆਪ ਤੇ ਤੁਸੀਂ ਫਸਣਾ ਫਸਣਾ, ਨਾਲ ਮੈਨੂੰ ਵੀ ਫਸਾਉਣ ਡੇ ਆ।
ਨੀ ਚੁੱਪ ਕਰ, ਜ਼ੁਬਾਨ ਬੰਦ ਕਰ ਲਾ ਹੁਣ, ਹੋਰ ਹੀ ਡਈ ਗੱਲਾਂ ਕਰਨ। ਉਦੋਂ ਆਂਦੀ ਹੁੰਦੀ ਹਰਪਿੰਦਰ ਮੈਨੂੰ ਇਦਾਂ ਆਂਦੀ ਤੇ ਹਰਪਿੰਦਰ ਮੈਨੂੰ ਇਦਾਂ ਆਂਦੀ, ਤਾਂ ਹੁਣ ਤੂੰ ਸੱਚੀ ਹੋਣ ਡਈ ਆ।
ਪਰ ਮੈਂ ਗੱਡੀ ਵੱਲੋਂ ਤਾਂ ਨਹੀਂ ਨਾ ਕਹਿੰਦੀ ਸੀ ਕਿ ਗੱਡੀ ਮੰਗਾ ਲਓ।
ਬਥੇਰਾ ਕੁਝ ਕਰਦੀ ਰਹੀ, ਹੁਣ ਚੁੱਪ ਕਰ ਜਾ, ਰੌਲਾ ਨਾ ਪਾ। ਜਿੱਥੇ ਗੱਲ ਠੱਪੀ ਆ ਠੱਪੀ ਰਹਿਣ ਦੇ।
ਮੇਰਾ ਮੂੰਹ ਕਿੰਨਾ ਕੁ ਬੰਦ ਕਰਾ ਲੋਗੇ? ਇੱਕ ਨਾ ਇੱਕ ਦਿਨ ਪਤਾ ਲੱਗਣਾ ਹੀ ਆ, ਵੇਖ ਲਿਓ। ਇਹ ਗੱਲ ਯਾਦ ਰੱਖਿਓ ਮੇਰੀ।
ਉਦਾਂ ਤੇ ਭਾਵੇਂ ਨਾ ਲੱਗੇ, ਜਿੱਦਾਂ ਤੁਸੀਂ ਰੌਲਾ ਪਾਉਂਦੇ ਜੇ ਨਾ ਫੇਰ ਲੱਗਣਾ। ਆਖੇ ਨਹੀਂ ਲੱਗਦੀ ਇਹ।
ਆਹੋ।
ਉਹ ਕਿਹੜਾ ਗੱਡੀ ਲੈ ਕੇ ਆ ਗਏ ਆ ਵੀ ਤੈਨੂੰ ਜੇਲ੍ਹ 'ਚ ਸੁੱਟਣ ਲੱਗਿਆ ਵੀ ਰੌਲਾ ਪਾਈ ਜਾਨੀ ਤੂੰ।
ਤੇ ਤੁਸੀਂ ਜ਼ਰੂਰ ਉਹਨੂੰ ਮਾਰਨਾ ਸੀ? ਗੱਡੀ ਆ ਹੀ ਗਈ ਸੀ ਨਾ, ਡੀਕ ਲੈਂਦੇ ਹੋਰ ਦੋ ਦਿਨ।
ਉਹ ਜਿਹੜਾ ਕੰਮ ਹੋਣਾ ਉਹਦੇ ਗਿਆ ਹੋ। ਹੁਣ ਕੱਲ ਚੌਥਾ ਵਾ, ਕੱਲ ਦਾ ਦਿਨ ਕੱਢੋ। ਅਜੇ ਉਹਨਾਂ ਨੇ ਕੀਤਾ ਨਖੱਤਿਆਂ ਨੇ ਆਣ ਕੇ ਕੀ ਕਰਨਾ ਵਾ?
ਤੇ ਮੈਂ ਤਾਂ ਨਹੀਂ ਸਾਥ ਦੇਣਾ ਤੁਹਾਡਾ, ਠੀਕ ਆ ਨਾ? ਅੱਗੇ ਦੇ ਕੇ ਪਛਤਾਉਣ ਡਈ ਆ ਮੈਂ।
ਜਾ ਉੱਠ ਜਾ ਮੇਰੇ ਲਾਗੋਂ, ਹੋਰ ਡਹਿ ਪਈ ਆਣ ਕੇ ਮੇਰੇ ਸਰਾਣੇ ਗੱਲਾਂ ਕਰਨ।
ਉਹ ਵੀ ਆਏ ਤੇ ਉਹ ਵੀ ਨਹੀਂ ਨਾਲ ਲੈ ਕੇ ਗਏ।
ਇਹ ਮੇਰਾ ਕਸੂਰ ਵਾ? ਉਦੋਂ ਤੇ ਮਿਹਣੇ ਉਹਨੂੰ ਤੂੰ ਮਾਰਦੀ ਸੀ, ਮੈਂ ਮਾਰੇ ਸੀਗੇ? ਗੱਲਾਂ ਕਰਦੀ ਫਿਰਦੀ ਆ। ਜੇ ਤੂੰ ਉਹਦੇ ਨਾਲ ਚੰਗੀ ਰਹਿੰਦੀ ਹੋ ਨਾ, ਅੱਜ ਸਹੁਰੇ ਬੈਠੀ ਹੁੰਦੀ ਹੋ, ਤੇਰਾ ਨਾਂ ਹੀ ਨਾ ਵਿੱਚ ਆਉਂਦਾ। ਜਦੋਂ ਉਹਨੂੰ ਵਲੀਆਂ ਸਵਲੀਆਂ ਗੱਲਾਂ ਕਰਦੀ ਹਾਂ, ਫਿਰ ਖੜਦਾ ਨਾਲ। ਮੈਂ ਤਾਂ ਤੇਰਾ ਕਰਕੇ 100 ਤਰਲੇ ਉਹਦੇ ਕੱਢੇ ਆ, ਨਹੀਂ ਮੰਨਦਾ। ਫਾਹ ਲੈ ਲਾਂ ਮੈਂ ਹੁਣ?
ਉਹ ਤੇ ਫਿਰ ਉਹਨੂੰ ਜਦੋਂ ਪਤਾ ਲੱਗਾ ਦਿਲਬਾਗ ਨੂੰ, ਤੇ ਆਇਆ ਸੀਗਾ ਘਰ ਤੇ ਮੈਨੂੰ ਕਹਿਣ ਡਿਆ ਸੀਗਾ ਵੀ ਗੱਡੀ ਜਿਹੜੀ ਆ ਨਾ ਕਿ ਤੂੰ ਮੈਨੂੰ ਦੇ ਦੇ।
ਠੀਕ।
ਤੇ ਮੈਂ ਕਿਹਾ ਭਾਜੀ ਲੋਨ ਵਾ ਉਹਦੇ ਉੱਤੇ, ਤੇ ਲੋਨ ਦਾ ਮੈਂ ਪਤਾ ਕੀਤਾ ਵਾ, ਜੇ ਉਹ ਮੰਨ ਲਓ ਛੇਤੀ ਤਾਰ ਦਿੰਦਾ ਨਾ, ਉਹਨੇ ਤਾਰ ਦੇਣਾ ਵਾ।
ਹਾਂਜੀ। ਠੀਕ।
ਤੇ ਉਹ ਮੁੜ ਕੇ ਮਸਾਂ ਮੈਨੂੰ ਲੱਗਦਾ 10-15 ਹਜ਼ਾਰ ਹੀ ਉੱਤੇ ਸਾਨੂੰ ਦੇਣਾ ਪੈਣਾ। ਤੇ ਉਹ ਮੈਨੂੰ ਕਹਿਣ ਡਿਆ ਸੀ ਵੀ ਗੱਡੀ ਮੈਂ ਰੱਖ ਲੈਣਾ ਵਾ ਆਪਣੇ ਕੋਲ, ਤੇ ਚੱਲ ਇਹ ਆ ਵੀ ਤੇਰਾ ਇਹੋ ਹੀ ਭਾਰ ਹੌਲਾ ਹੋ ਜਾਊਗਾ। ਤੇ ਮੈਂ ਤੇ ਸ਼ੁਕਰ ਮਨਾਇਆ, ਮੈਂ ਕਿਹਾ ਚੱਲ ਹੋਰ ਨਹੀਂ ਬਹੁਤਾ ਤੇ ਪੈਸੇ ਤਾਂ ਨਾ ਸਿਰ ਤੇ ਚੜੇ ਰਹਿਣਗੇ, ਇਹ ਤੇ ਕੰਮ ਘਟ ਜਾਊਗਾ ਆਪਣਾ।
ਚੱਲ ਯਾਰ ਇੰਨਾ ਆ।
ਉਹ ਵੀ ਮੇਰਾ ਕੰਮ ਜਿਹੜਾ ਵਧੀਆ ਹੋ ਗਿਆ।
ਚੱਲ ਇਹ ਆ ਯਾਰ, ਇਹ ਵੀ ਕੰਮ ਵਧੀਆ ਹੋ ਗਿਆ ਜੋਬਨ, ਜੇ ਉਹ ਮੰਨ ਗਿਆ ਨਾ ਗੱਡੀ ਰੱਖਣ ਵਾਸਤੇ, ਤੇ ਇਹ ਵੀ ਸਾਡਾ ਬੜਾ ਭਾਰ ਲੱਥਣਾ ਵਾ। ਠੀਕ ਹੈ ਨਾ, ਗੱਡੀ ਵਾਲੀ ਟੈਨਸ਼ਨ ਸਾਰੀ ਖਤਮ।
ਹੋਰ ਕੀ, ਬਹੁਤ ਮੁੱਕ ਗਿਆ ਕੰਮ।
ਉਹ ਲੱਗੇ ਲਗਾਏ ਕੋਲ ਲੋਨ ਤੇ ਜੇ ਲੈਂਦਾ ਵਾ ਠੀਕ ਆ।
ਨਹੀਂ ਨਹੀਂ, ਕਹਿੰਦਾ ਮੈਂ ਸਾਰਾ ਕਹਿੰਦਾ ਰੱਖ ਲੂੰਗਾ ਪੈਸੇ ਤੇ, ਕਹਿੰਦਾ ਮੈਂ ਤਾਰ ਦੇਣੇ ਝੱਟ। ਉਹ ਪੈਸੇ ਵਾਲਾ ਬੰਦਾ ਵਾ, ਉਹਨਾਂ ਨੂੰ ਇਹ ਗੱਲ ਦੀ ਕਦੀ ਟੈਨਸ਼ਨ ਹਨਾ।
ਬਿਲਕੁਲ ਬਿਲਕੁਲ, ਉਹਨੇ ਆਪਣੇ ਨਾਂ ਕਰਾ ਲੈਣੀ ਗੱਡੀ।
ਉਹਨੇ ਕਰਾ ਲੈਣਾ ਸਾਰਾ ਕੰਮ ਹੀ।
ਤੇ ਨਾਲੇ ਕੱਲ ਕਿੰਨੇ ਕਿੰਨੇ ਜਾਣਾ ਵਾ?
ਚੌਥੇ ਤੇ ਨਾ ਮੈਂ ਸੋਚਣ ਡਿਆ ਸੀਗਾ ਵੀ ਇੱਕ ਤੁਸੀਂ ਚਲੋ ਦੋਵੇਂ ਜਣੇ।
ਹਾਂਜੀ।
ਤੇ ਮੰਮੀ ਆ।
ਠੀਕ ਆ।
ਤੇ ਮੈਂ ਜੋਤ।
ਠੀਕ।
ਤੇ ਬੀਜੀ ਨੂੰ ਕਹਿ ਲਾਂਗੇ ਨਾਲ, ਤੇ ਇੱਕ ਦੋ ਜਣੇ ਹੋਰ ਕਹਿ ਲਾਂਗੇ ਪਿੰਡੋਂ, ਬਹੁਤੇ ਵੀ ਕੀ ਕਰਨੇ ਆ, ਇੱਕ ਗੱਡੀ ਜਿੰਨੇ ਜਣੇ ਆ ਜਾਣ ਉਹ ਜੀ ਆਪਾਂ ਚੱਲ ਜਾਂਗੇ, 10 ਕੁ ਜਣੇ ਚੱਲ ਜਾਂਗੇ ਇੱਥੋਂ।
10 ਕੁ ਜਣੇ, ਚਲੋ ਠੀਕ ਆ।
ਇਹ ਆ ਵੀ ਇੱਕ ਤੁਹਾਡੀ ਮਦਦ ਹੋਰ ਚਾਹੀਦੀ ਆ ਕੱਲ ਉੱਥੇ।
ਦੱਸੋ।
ਗੱਲ ਇਦਾਂ ਵੀ ਮੈਂ ਗਿਆ ਸੀ ਅੱਜ ਬਲਜੀਤ ਭਾਜੀ ਵੱਲ।
ਅੱਛਾ। ਚੱਲ ਯਾਰ, ਇਹ ਤੇ ਵਧੀਆ ਗੱਲ ਵਾ। ਕੋਈ ਗੱਲ ਨਹੀਂ ਜੋਬਨ, ਤੂੰ ਫਿਕਰ ਨਾ ਕਰੀਂ, ਅਸੀਂ ਕੁੜੀ ਨੂੰ ਇਨਸਾਫ ਦਿਵਾਉਣਾ ਵਾ।
ਬਿਲਕੁਲ ਬਿਲਕੁਲ।
ਅਸੀਂ ਤੇਰੇ ਨਾਲ ਆ ਯਾਰ।
ਤੇ ਤੁਸੀਂ ਇਦਾਂ ਕਰਿਓ, ਤੁਸੀਂ ਕੱਲ 8:30 ਵਜੇ ਤੁਸੀਂ ਸਿੱਧੇ ਸਾਡੇ ਘਰ ਹੀ ਆ ਜਿਓ।
ਠੀਕ ਆ।
ਤੇ ਉੱਥੋਂ ਹੀ ਅਸੀਂ ਗੱਡੀ 'ਚ ਬੈਠ ਕੇ ਤੇ ਚੱਲ ਜਾਂਗੇ, ਹੈਂ।
ਚਲੋ ਠੀਕ ਆ।
ਤੇ ਚਲੋ ਕਰੋ ਤੁਸੀਂ ਕੰਮ, ਫਿਰ ਆਪਾਂ ਮਿਲਦੇ ਹਾਂ ਬਾਅਦ 'ਚ, ਹੈਂ।
ਠੀਕ ਹੈ।
ਠੀਕ ਹੈ ਭਾਜੀ, ਠੀਕ ਹੈ, ਠੀਕ।
ਮੈਂ ਚਾਹ ਧਰੀ ਤੇ ਜੋਬਨ ਚੱਲ ਵੀ ਗਿਆ।
ਉਹ ਥੋੜਾ ਜਲਦੀ 'ਚ ਸੀ ਪਰਮੀਤ।
ਅੱਛਾ।
ਨਾਲੇ ਮੇਰੀ ਗੱਲ ਸੁਣੋ।
ਹਾਂਜੀ।
ਜੋਬਨ ਗੱਲ ਦੱਸ ਕੇ ਗਿਆ ਮੈਨੂੰ ਇੱਕ।
ਅੱਛਾ, ਕੀ?
ਕੱਲ ਜਦੋਂ ਅਸੀਂ ਜਾਣਾ ਨਾ ਉੱਥੇ, ਤੇ ਰੁਪਿੰਦਰ ਦਾ ਫੋਨ ਲਿਆਣਾ ਈ ਓ।
ਹਾਂਜੀ। ਅੱਛਾ।
ਤੇ ਜੇ ਉਹਨੂੰ ਪਤਾ ਲੱਗ ਗਿਆ ਨਾ ਸੱਸ ਉਹਦੀ ਨੂੰ ਕਿ ਇਹਨਾਂ ਨੇ ਫੋਨ ਕਰਨਾ, ਉਹਨੇ ਸਾਨੂੰ ਦੱਸਣਾ ਹੀ ਨਹੀਂ।
ਤੇ ਦੱਸ ਕੇ ਜ਼ਰੂਰ ਲਿਆਉਣਾ, ਕਿ ਬਹਾਨੇ ਨਾਲ ਚੱਲ ਜਾਂਗੇ ਅੰਦਰ ਤੇ ਵੇਖ ਕੇ ਲੈ ਆਵਾਂਗੇ।
ਉਹ ਤਾਂ ਪਤਾ ਤੇ ਹੋਵੇ ਵੀ ਕਿੱਥੇ ਰੱਖੇ ਦਾ ਫੋਨ। ਪਰਮੀਤ, ਇਹ ਜਿਹੜਾ ਕੰਮ ਹੈ ਨਾ, ਮੈਂ ਤੇ ਨਹੀਂ ਕਰ ਸਕਦਾ, ਕਿਉਂਕਿ ਇਹ ਕੰਮ ਹੁੰਦੇ ਬੀਬੀਆਂ ਦੇ। ਅੰਦਰ ਅੰਦਰ ਜਾ ਕੇ ਮਾੜਾ ਮੋਟਾ ਬੀਬੀ ਉਹਨੂੰ ਪੁੱਛ ਪਾਛ ਕੇ, ਉਹਦੀ ਨਨਾਣ ਨੂੰ ਜਾਂ ਸੱਸ ਨੂੰ ਪੁੱਛ ਪਾਛ ਕੇ, ਹਨਾ, ਕਿਸੇ ਤਰੀਕੇ ਨਾਲ ਤੇ ਫੋਨ ਕੱਢਣਾ ਵਾ, ਇਹ ਤੁਹਾਡੀ ਜ਼ਿੰਮੇਵਾਰੀ ਆ।
ਕੋਈ ਗੱਲ ਨਹੀਂ, ਫੋਨ ਦੀ ਤੁਸੀਂ ਟੈਨਸ਼ਨ ਨਾ ਲਓ। ਹੁਣ ਕਿਸੇ ਤਰ੍ਹਾਂ ਇਨਸਾਫ ਆਪਾਂ ਦਵਾਉਣਾ ਹੀ ਹੈ। ਉਹ ਜਿੱਦਾਂ ਮਰਜ਼ੀ ਕਰਕੇ ਦਵਾਉਣਾ ਪਏ ਨਾ, ਹੁਣ ਜੇ ਫੋਨ ਲੱਭਣਾ ਪਏਗਾ ਤਾਂ ਕਿਹੜੀ ਗੱਲ ਆ, ਉੱਥੇ ਅੰਦਰ ਕਿਤੇ ਬਹੁਤ ਵੱਡਾ ਹੈ, ਉੱਥੇ ਲੱਭ ਲਾਂਗੇ, ਲੱਭ ਹੀ ਜਾਣਾ ਹੈ।
ਠੀਕ ਆ, ਚਲੋ ਫਿਰ ਕੱਲ ਚੱਲਦੇ ਆ ਹਨਾ।